ਕਬੇ ਬਾਤ ਬੇੰਤੀ ਚੋਪੀ 함ਰੇ ਕਰੋ ਹਾਥ ਦਰਚਾ ਪੂਰਨ ਹੋਏ ਚਿਤ ਕੀ ਇਛਾ ਤਵ ਚਰਨਨ ਮਨ ਰਹੇ ਮਰ ਆਪਣਾ ਜਾਨ ਕਰੋ ਪ੍ਰਤਪਾਰਾ 함ਰੇ ਡੂਟ ਸਬੈ ਤੁਮ ਕਾਵਹੁ ਆਪ ਹਾਥ ਦ ਮਿਹ ਬਚਾਵਹੁ ਸੁਖੀ ਬਸੈ ਮੋਰ ਪਰਿਵਾਰਾ ਸੇਵਕ ਸਿੱਖ ਸਬੈ ਕਰਤਾਰਾ ਮੋਰ ਅਛਾ ਨਜਿ ਕਰਤ ਗਰੀਐ ਸਬੈ ਰੰਗ ਕੋ ਆਜ ਸੰਗ ਰਿਐ ਤੂਰ ਨ ਹੋਏ ਹਮਾਰੀ ਆਸਾ ਤੂਰ ਭਯਨ ਕੀ ਰਹਾ ਹੈ ਪਿਆਸਾ ਤਮੈ ਛਾੜ ਕੋਈ ਅਵਰ ਨਾ ਧਿਆਉ ਜੋ ਬਰ ਚਾਹਉ ਸੋ ਤੁਮਤੇ ਪਾਉ ਸੇਵਕ ਸੇਖ ਹਮਾਰੇ ਤਾਰਿ ਹੈ ਚੁੰ ਚੁਨ ਸਤਰ ਹਮਾਰੇ ਮਾਰੀ ਹੈ ਆਪ ਹਾਥ ਦੇ ਮੁਝੇ ਅਬਰੀ ਐ ਮਰਨ ਕਾਲ ਕਾ ਤਰਾਸ ਨਿਵਰੀ ਐ ਓ ਜੋ ਸਦਾ ਹਮਾਰੇ ਬੱਚਾ ਸ੍ਰੀ ਅਸਤੂ ਜੋ ਘਰ ਹੋ ਰਚਾ ਰਾਖਲੇ ਹੋ ਮਹਾਰਾਖਨ ਹਰੇ ਸਾਇਬ ਸੰਤ ਸਹਾਏ ਪਿਆਰੇ देने बन्दे दुष्टन के हंता तमहो पर ये चतरदस कंता काल पाए ब्रह्मा भवतरा काल पाए शिव जो अवतरा काल पाए करबे सन प्रकाश सकल काल का की आत्मासा जवन काल जो गी की सब कियो वेदराय ब्रह्मा जोथियो जवन काल सब लोक स्वारा नमस्कार रहत है हमारा जवनकाल सबजक्त बनायो देव दयत चछन उपजायो आद अंत एकै अवतार सोई गुरु समझहु हमारा नमस्कार तिसहि को म्हारी सकल प्रजा जन आप स्वारी सेवकन को सेवा गुण सुख दियो सतरन को पलमो उदकीयो कट कट के अंतर के जानत भले बुरे की वीर पहचानत चीटी ते कुंजर असथूला सब पाल कृपा दृष्ट कर होला संतंत दुख पाए ते दुखी सुख पाए साधन के सोखी एक एक की पीर पहचानै कर कर के परवर की जानै जब भूत करके करा कर, -कर तारया प्रजा तरत तब देहीय पारा जब आकर करत हो कबहु तुम मैं मिलत देही तर सबहु जीते बदन श्रेष्ठ सब उतारया पापनी बूजू चारय तुम सब ही ते रहत नर आलम जानत वेद भेद अर आलम ਨਰਨਕਾਰ ਨਰਬਕਾਰ ਨਰਲੰਬ ਆਦਾ ਨੀਲ ਨਾਦ ਸੰਭ ਤਾਕਾ ਮੂਡ ਉਚਰਤ ਭੇਦਾ ਜਾਗੋ ਭੇਵ ਨਾ ਪਾਵਤ ਬੇਦਾ ਤਾਕੋ ਕਿਰਪਾ ਹਨ ਹਨੁਮਾਨਤ ਮਹਾ ਮੂਡ ਕਛ ਭੇਦ ਨਾ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਰਨ ਕਰ ਕਾ ਚੀਨਤ ਨੇ ਪਿਵ ਆਪ ਆਪਨੇ ਬੁਧ ਹੈ ਜੀ ਤੀ ਵਰਨਤ ਪੈਨ ਪੈਨ ਤੋ ਹਿਤੇ ਤੀ ਤਮਰਾ ਲਖਾਨਾ ਜਾਏ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਾ ਇਕਰੂ ਪਦੁਪਸਰੂਪ ਰੰਕ ਪਿਉ ਰਾਵਨੀ ਭੂਪਾ ਅੰਡਜ ਜਰਜ ਸੇ ਤੇ ਜਕੀਨੀ ਉਤਪੁਜ ਖਾਨ ਬਹਰ ਰਚਦੀਨੀ ਕਹੂੰ ਫੂਲ ਰਾਜਾ ਹਵੈ ਬੈਠਾ ਕਹੂੰ ਸਿਮਟ ਪਿਉ ਸੰਗਰੀ ਕੈਠਾ ਸਾਗਰੀ ਸ੍ਰੇਸ਼ਟ ਦਿਖਾਈ ਚੰਪਾਵ ਆਦ ਜੁਗਾਦ ਸਰੂਪ ਸਿਯੰ ਭਾਵ ਅਬਰਚਾ ਮੇਰੀ ਤਮ ਗਰੂ ਸਿਖੁ ਬਾਰ ਅਸਿਕ ਸੰਗਰੋ ਦੁਸ਼ਟੀ ਜਿਤੇ ਉਟਵਤਉ ਤਪਤਾ ਸਕਲ ਮਲੇਸ਼ ਗਰੂ ਰਨ ਕਾਤਾ ਜੇ ਅਸੀਂ ਤੂ ਜਿਤ ਅਵਸਰ ਨਹੀਂ ਪਰੇ ਤਨ ਕੇ ਦੁਸ਼ਟ ਦਗਤ ਹਵੈ ਮਰੇ ਪੁਰਖ ਜਾਵਨ ਪਾਗ ਪਰੇ ਤਿਆਰੇ ਤਨ ਕੇ ਤਮ ਸੰਕਟ ਸਭ ਡਾਰੇ ਜੋ ਕਲ ਕੋ ਇੱਕ ਵਾਰ ਤਿਆ ਹੈ ਤਾਂ ਕੇ ਕਾਲ ਨਿਕਟ ਨੇ ਆ ਹੈ ਰਚਾ ਹੋਏ ਤਾਹੇ ਸਭ ਕਾਲਾ ਦੁਸ਼ਟ ਅਰਿਸ਼ਟ ਟਰੈ ਤਦ ਕਾਲਾ ਕਰਪਾ ਦ੍ਰਿਸ਼ਟ ਤਨ ਜਾਹ ਨਿ ਹਰੇ ਹੋ ਤਾਂ ਕੇ ਤਾਪ ਤਨਕ ਮਹਰੇ ਹੋ ਕਰੇ ਦਸੇ ਦ ਕਰਮੋ ਸਭ ਹੋਈ ਦੁਸ਼ਟ ਚਾਵ ਸਕੈ ਨ ਕੋਈ ਇਕ ਬਾਰ ਜੰਤ ਮੈਂ ਸਬਾਰ ਆਕਾਲ 파ਸਤੇ ਤਾਹਿ ਉਬਾਰ ਜਨਰ ਨਾਮ ਤੇ ਹਰੋ ਕਾ ਹਾ ਤਰਤ ਡੋਸ਼ਟ ਦੋਖ ਤੇ ਰਹਾ ਕੜਗ ਕੇਤ ਮੈਂ ਸਰਨ ਤੇ ਹਰੀ ਆਪ ਹਾਤ ਦੇ ਲਿਹੁ ਉਬਾਰੀ ਸਰਬ ਧਰਮ ਹੋ ਹੋ ਸਹਾਈ ਡੋਸ਼ਟ ਦੋਖ ਤੇ ਲਿਹੁ ਬਚਾਈ ਕੜਗ ਕੇਤ ਮੈਂ ਸਰਨ ਤੇ ਹਰੀ ਆਪ ਹਾਤ ਦੇ ਲਿਹੁ ਉਬਾਰੀ ਸਰਬ ਧਰਮ ਹੋ ਹੋ ਸਹਾਈ ਡੋਸ਼ਟ ਦੋਖ ਤੇ ਲਿਹੁ ਬਚਾਈ ਕਬੇ ਬਾਤ ਬੇੰਤੀ ਚੋਪਈ 함ਰੇ ਕਰੋ ਹਾਥ ਦਰਚਾ ਪੂਰਨ ਹੋਏ ਚਿਤ ਕੀ ਇਛਾ ਤਵ ਚਰਨਨ ਮਨ ਰਹੇ ਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ 함ਰੇ ਡੋਸਟ ਸਬ ਤੁਮ ਕਾਵਹ ਆਪ ਹਾਥ ਦ ਮਿਹ ਬਚਾਵਹ ਸੁਖੀ ਬਸੈ ਮੋਰ ਪਰਿਵਾਰਾ ਸੇਵਕ ਸੇਖ ਸਬ ਕਰਤਾਰਾ ਮੋਰ ਅਚਾਨ ਜੀ ਕਰਤੇ ਗ੍ਰੀਐ ਸਬੈਨ ਕੋ ਆਜ ਸੰਗ ਰੀਐ ਤੂਰ ਨ ਹੋਏ ਹਮਾਰੀ ਆਸਾ ਤੂਰ ਪਯਨ ਕੀ ਰਹੇ ਪਿਆਸਾ ਤਮੈ ਛਾਰ ਕੋਈ ਅਵਰ ਨਾ ਧਿਆਉ ਜੋ ਬਰ ਚਾਹਉ ਸੋ ਤੁਮਤੇ ਪਾਉ ਸੇਵਕ ਸੇਖ ਹਮਾਰੇ ਤਾਰਿ ਹੈ ਚੁੰਚੁੰਨ ਸਤਰ ਹਮਾਰੇ ਮਾਰੀ ਹੈ ਆਪ ਹਾਥ ਦੇ ਮੁਝੇ ਬਰੀ ਐ ਮਰਨ ਕਾਲ ਕਾ ਤਰਾਸ ਨਿਵਰੀ ਐ ਓ ਜੋ ਸਦਾ ਹਮਾਰੇ ਬੱਚਾ ਸ੍ਰੀ ਅਸਤੂ ਜੋ ਖਰ ਹੋ ਰਚਾ ਰਾਖਲੇ ਹੋ ਮਹਰਾ ਕਰਨ ਹਰੇ ਸਾਇਬ ਸੰਤ ਸਹਾਏ ਪਿਆਰੇ दीन बन्दे दुष्टन के हंता तमहो परि चतरदस कंता काल पाए ब्रह्मा भवतरा काल पाए शिव जो अवतरा काल पाए करबे सन प्रकाश सकल काल का ज्ञातमासा जवन काल जो की सब कियो वेदराय ब्रह्मा ज्योतिय जवन काल सब लोक स्वारा नमस्कार है ताहे हमारा ਜਾ ਬਨਕਾਲ ਸਭ ਜਗਤ ਬਨਾਇਓ ਦੇਵ ਦਾਇਤ ਚਛਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੁ ਗੁਰੂ ਸਮਝਹੁ ਹਮਾਰਾ ਨਮਸਕਾਰ ਤਿਸੇ ਹੇ ਕੋ ਹਮਾਰੀ ਸકલ ਪ੍ਰਜਾ ਜਨ ਆਪ ਸਾਰੇ ਸਵਕਨ ਕੋ ਸਵ ਗਨ ਸੁਖ ਦਿਇਓ ਸਤਰਨ ਕੋ ਪਲਮੋ ਉਦਕੀਓ ਘਟ ਘਟ ਕੇ ਅੰਤਰ ਕੇ ਜਾਨਤ ਭਲੇ ਬਰੇ ਕੀ ਵੀਰ ਪਛਾਨਤ ਚੀਟੀ ਤੇ ਕੁੰਚਰ ਅਸਥੂਲਾ ਸਭ ਪਾ ਕਰਪਾ ਦ੍ਰਿਸ਼ਟ ਕਰ ਹੂਲਾ संतन दुख पाए ते दुखी सुख पाए साधन के सोखी एक एक की पीर पहचानै कर कर के बड़ बड़ के जानै जब भोगत करके करा कर तारया प्रजा तरत तब देहि अपारा जब आकर करत हो कबहु तो मैं मिलत देहि तर सबहु जीते बदन सृष्टि सब उतारया पापनी बूजू चारय तुम सब ही ते रहत नर आलम जानत भेद भेद अर आलम ਨਰਨਕਾਰ ਨਰਬਕਾਰ ਨਰਲੰਬ ਆਦਾ ਨੀਲ ਨਾਦ ਸੰਭ ਤਾ ਕਾ ਮੂਡ ਉਚਰਤ ਭੇਦਾ ਜਾ ਕੋ ਭੇਵ ਨ ਪਾਵਤ ਬੇਦਾ ਤਾ ਕੋ ਕਿਰਪਾ ਹਨ ਹਨੁਮਾਨਤ ਮਹਾ ਮੂਡ ਕਛ ਭੇਦ ਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸਿਵ ਨਰਨ ਕਰ ਕਾ ਚੀਨਤ ਨੇ ਪਿਵ ਆਪ ਆਪਨੀ ਬੁਧ ਹੈ ਜੀ ਤੀ ਵਰਨਤ ਪੈਨ ਪੈਨ ਤੋ ਹਿਤੇਤੀ ਤਮਰਾ ਲਖਾਨਾ ਜਾਏ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਾ ਇਕਰੂ ਪਦੁਪ ਸਰੂਪ ਰੰਕ ਪਿਉ ਰਾਵਨੀ ਭੂਪਾ ਅਡਜ ਜਰਜ ਸੇਤਜ ਕੀਨੀ ਉਤਪੂਜ ਖਾਨ ਬਹਰ ਰਚਦੀਨੀ ਕਹੂੰ ਫੂਲ ਰਾਜਾ ਹਵੇ ਬੈਠਾ ਕਹੂੰ ਸਿਮਟ ਪਿਆ ਸੰਗਰੀ ਘੇਟਾ ਸਾਗਰੀ ਸ੍ਰੇਸ਼ਟ ਦਿਖਾਈ ਚੰਪਾਵ ਆਦ ਜੁਗਾਦ ਸਰੂਪ ਸਿਯਮ ਭਵ ਅਬਰਚਾ ਮੇਰੀ ਤਮ ਗਰੂ ਸਿਖੂ ਬਾਰ ਅਸਿਕ ਸੰਗਰੋ ਦੁਸ਼ਟੀ ਜਿਤੇ ਅਡਵਤ ਤਪਤਾ ਸਕਲ ਮਲੇਸ਼ ਗਰੂ ਰਨਕਾ ਤਾ ਜੀ ਅਸੀ ਤੂ ਜਿਤ ਅਵਸਰ ਨੀ ਪਰੇ ਤਨ ਕੇ ਦੁਸ਼ਟ ਦਗਤ ਹਵੈ ਮਰੇ ਪੁਰਖ ਜਾਵਨ ਪਗ ਪਰੇ ਤਿਆਰੇ ਤਨ ਕੇ ਤਮ ਸੰਕਟ ਸਭ ਉਡਾਰੇ ਜੋ ਕਲ ਕੋ ਇਕ ਬਾਰ ਤਿਆ ਹੈ ਤਾ ਕੇ ਕਾਲ ਨਿਕਟ ਨਿਆ ਹੈ ਰਚਾ ਹੋਏ ਤਾਹੇ ਸਭ ਕਾਲਾ ਦੁਸ਼ਟ ਅਰਿਸ਼ਟ ਟਰੰਤ ਦ ਕਾਲਾ ਕਰਪਾ ਦ੍ਰਿਸ਼ਟ ਤਨ ਜਾਹ ਨਿ ਹਰੇ ਹੋ ਤਾ ਕੇ ਤਾਪ ਤਨ ਕਮ ਹਰੇ ਹੋ ਕਰੇ ਦਸੇ ਦ ਕਰਮੋ ਸਭ ਹੋਈ ਦੁਸ਼ਟ ਚਾਵ ਸਕੈ ਨ ਕੋਈ ਇਕ ਬਾਰ ਜੰਤ ਮੈਂ ਸਬਾਰ ਆਕਾਲ 파ਸਤੇ ਤਾਹਿ ਬਾਰ ਜੰਨਰ ਨਾਮ ਤੇ ਹਰੋ ਕਾ ਹਾ ਤਰਤ ਡੋਸ਼ਟ ਦੋਖ ਤੇ ਰਹਾ ਕੜਗ ਕੀਤ ਮੈਂ ਸਰਨ ਤੇ ਹਾਰੀ ਆਪ ਹਾਤ ਦੇ ਲਹਿ ਉਬਾਰੀ ਸਰਬ ਧਰਮ ਹੋ ਹੋ ਸਹਾਈ ਡੋਸ਼ਟ ਦੋਖ ਤੇ ਲਹਿ ਬਚਾਈ ਕੜਗ ਕੀਤ ਮੈਂ ਸਰਨ ਤੇ ਹਾਰੀ ਆਪ ਹਾਤ ਦੇ ਲਹਿ ਉਬਾਰੀ ਸਰਬ ਧਰਮ ਹੋ ਹੋ ਸਹਾਈ ਡੋਸ਼ਟ ਦੋਖ ਤੇ ਲਹਿ ਬਚਾਈ ਕਬੇ ਬਾਚ ਬੇਨਤੀ ਚੋਪਈ ਹਮਰੀ ਕਰੋ ਹਾਥ ਦਰਚਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨਨ ਮਨ ਰਹੇ ਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਬੈ ਤੁਮ ਕਾਵਹੁ ਆਪ ਹਾਥ ਦੇ ਮੋਹਿ ਬਚਾਵਹੁ ਸੁਖੀ ਬਸੈ ਮੋਰ ਪਰਿਵਾਰਾ ਸੇਵਕ ਸਿੱਖ ਸਬੈ ਕਰਤਾਰਾ ਮੋਰ ਚਾਨੇ ਜਿ ਕਰਤੇ ਗਰੀਐ ਸਬੈ ਰਨ ਕੋ ਆਜ ਸੰਗਰੀਐ ਪੂਰਾ ਨ ਹੋਏ ਹਮਾਰੀ ਆਸਾ ਤੋਰ ਪੈਨ ਕੀ ਰਹਾ ਪਿਆਸਾ ਤਮੈ ਯਾਰ ਕੋਈ ਅਵਰ ਨਾ ਧਿਆਉ ਜੁਬਰ ਚਾਹਉ ਸੁ ਤੁਮ ਤੇ ਪਾਉ ਸੇਵਕ ਸੇਖ ਹਮਾਰੇ ਤਾਰਿ ਹੈ ਚੁੰਚੁੰਨ ਸਤਰ ਹਮਾਰੇ ਮਾਰੀ ਹੈ ਆਪ ਹਾਥ ਦੇ ਮੁਝੇ ਬਰੀ ਐ ਮਰਨ ਕਾਲ ਕਾ ਤਰਾਸ ਨਿਵਰੀ ਐ ਓ ਜੋ ਸਦਾ ਹਮਾਰੇ ਬੱਚਾ ਸ੍ਰੀ ਅਸਤੂ ਜੋ ਕਰ ਹੋ ਰਚਾ ਰਾਖਲੇ ਹੋ ਮਹਾਰਾਖਨ ਹਰੇ ਸਾਇਬ ਸੰਤ ਸਹਾਏ ਪਿਆਰੇ देने बन्दे दुष्टन के हंता तमहो परे चतरदसकंता काल पाए ब्रह्मा भवतरा काल पाए शिव जो अवतरा काल पाए करबे सन प्रकाश सकल काल का की आत्मासा जवन काल जो गी की सब कियो वेदराय ब्रह्मा जोथियो जवन काल सब लोक स्वारा नमस्कार करता है हमारा जब अनकाल सब जगत बनायो देव दैत चछन उपजायो आद अंत एकै अवतार सोई गुरु समझहु हमारा नमस्कार तिसहि को म्हारी सकल प्रजा जन आप सवारी सेवकन को सेव गुण सुख दियो सतरन को पलमो उदकीयो कट कट के अंतर के जानत भले भरे की वीर पहचानत चीटी ते कुंजर असथूला सब पाल कृपा दृष्ट कर, कर होला संतन दुख पाए ते दुखी सुख पाए साधन के सोखी एक एक की पीर पहचानै कर कर के परवर के जानै जब भुगत करके करा कर, -कर तारै पर जा तरत तब देहि अपारा जब आ कर करत हो कबहु तुम मैं मिलत देहि तर सब हो जीते बदन श्रेष्ठ सब उतारै पापनी बूझु चारै तुम सब ही ते रहत नर आलम जानत भेद भेद अर आलम नरन कार नरब कार नर लांब आदा नीले नाद सांब ताका मूड चरत भेद जागो पेव न पावत बेदा ताको कृपा हन हनुमानत महा मूड कष पेद न जानत महादेव को कहत सदा स नरन करका चीनत ने पेव आपापनी बुदहे जे तीव्र न तपे न पेन तो हेतेती दब्र लखाना जाय पसारा कह भेद सजा प्रथम संसार ਏਕ ਰੂਪਾ ਦੋ ਪਸਰੂਪਾ ਰੰਗ ਪਿਓ ਰਾਵ ਨਹੀਂ ਭੂਪਾ ਅੰਡਜ ਜਰਜ ਸੇਤ ਜਕੀਨੀ ਉਤਪੁਜ ਖਾਨ ਬਹਰ ਰਚਦੀਨੀ ਕਹੂੰ ਫੂਲ ਰਾਜਾ ਹਵੇ ਬੈਠਾ ਕਹੂੰ ਸਿਮਟ ਪਿਓ ਸੰਗਰੀ ਕੈਟਾ ਸਾਗਰੀ ਸ੍ਰਿਸ਼ਟ ਦਿਖਾਈ ਅਚੰ ਭਾਵ ਆਦ ਜੁਗਾਦ ਸਰੂਪ ਸਿਯੰ ਭਾਵ ਅਬਰ ਚਾ ਮੇਰੀ ਤਮ ਕਰੋ ਸਿਖ ਉਬਾਰ ਅਸਿਕ ਸੰਗਰੋ ਦੁਸ਼ਟ ਜਿਤੇ ਉਡਵਤੋ ਤਪਾਤਾ ਸਕਲ ਮਲੇਸ਼ ਕਰੋ ਰਨ ਘਾਤਾ ਜੇ ਅਸੀਂ ਤੂ ਜਿਤਾ ਵਸਰਨੀ ਪਰੇ ਤਨ ਕੇ ਦੁਸ਼ਟ ਦਗਤ ਹਵੈ ਮਰੇ ਪੁਰਖ ਜਾਵਨ ਪਗ ਪਰੇ ਤਿਆਰੇ ਤਨ ਕੇ ਤਮ ਸੰਕਟ ਸਭ ਉਡਾਰੇ ਜੋ ਕਲ ਕੋ ਇੱਕ ਬਾਰ ਤਿਆ ਹੈ ਤਾਂ ਕੇ ਕਾਲ ਨਿਕਟਨ ਆ ਹੈ ਰਚਾ ਹੋਏ ਤਾਹੇ ਸਭ ਕਾਲਾ ਦੁਸ਼ਟ ਅਰਿਸ਼ਟ ਟਰੈਂਤ ਦ ਕਾਲਾ ਕਰਪਾ ਦ੍ਰਿਸ਼ਟ ਤਨ ਜਾਹ ਨਿ ਹਰੇ ਹੋ ਤਾਂ ਕੇ ਤਾਪ ਤਨਕ ਮਹਰੇ ਹੋ ਕਰੇ ਦਸੇ ਦ ਕਰਮੋ ਸਭ ਹੋਈ ਦੁਸ਼ਟ ਚਾਵ ਸਕੈ ਨ ਕੋਈ ਇਕ ਬਾਰਾ ਜੰਤ ਮੈਂ ਸਬਾਰਾ ਕਾਲ ਪਾਸਤੇ ਤਾਹੇ ਬਾਰਾ ਜਨਰ ਨਾਮ ਤੇ ਹਰੋ ਕਾ ਹਾ ਦਰਤ ਡੋਸ਼ਟ ਦੋਗ ਤੇ ਰਹਾ ਕੜਗ ਕੇਤ ਮੈਂ ਸਰਨ ਤੇ ਹਾਰੀ ਆਪ ਹਾਥ ਦੇ ਲਿਓ ਬਾਰੀ ਸਰਬ ਧਰਮ ਹੋ ਹੋ ਸਹਾਈ ਡੋਸ਼ਟ ਦੋਗ ਤੇ ਦੇਹੋ ਬਚਾਈ ਕੜਗ ਕੇਤ ਮੈਂ ਸਰਨ ਤੇ ਹਾਰੀ ਆਪ ਹਾਥ ਦੇ ਲਿਓ ਬਾਰੀ ਸਰਬ ਧਰਮ ਹੋ ਹੋ ਸਹਾਈ दुष्ट दोतिल हो बचाई कबे ओ बाच बेंती चौपाई हमरी करो हाथ धरचा पूरन होए चित की इच्छा तव चरनन मान रहे हमारा अपना जान करो प्रतापारा हमरे दुष्ट सब तुम काव हो आप हाथ दे मोहि बचआव हो सुखी बसै मोर परिवार सेवक सेक सब करतार ਮੋਰ ਅਚਾਨੇ ਜਿ ਕਰਦਾ ਘਰੀਐ ਸਬੈਰਨ ਕੋ ਆਜ ਸੰਗ ਰਿਐ ਪੂਰਨ ਹੋਏ ਹਮਾਰੀ ਆਸਾ ਤੁਰ ਪੈਨ ਕੀ ਰਹਾ ਪਿਆਸ ਤਮੈ ਛਾੜ ਕੋਈ ਅਵਰ ਨਾ ਧਿਆਉ ਜੁਬਰ ਚਾਹਉ ਸੁ ਤੁਮਤੇ ਪਾਉ ਸੇਵਕ ਸੇਖ ਹਮਾਰੇ ਤਾਰਿ ਹੈ ਚੁੰ ਚੁਨ ਸਤਰ ਹਮਾਰੇ ਮਾਰੀ ਹੈ ਆਪ ਹਾਥ ਦੇ ਮੁਝਿ ਅਵਰੀਐ ਮਰਨ ਕਾਲ ਕਾ ਤਰਾਸ ਨਿਵਰੀਐ हो जो सदा हमारे बच्चा श्री अस तु जो खर हो रचाखल हो मरा हरे साइब संत सहाय प्यारे आगे आगे आगे। दीन बंद दुष्टन के हंता तमहो चतर चतरदा काल पाए ब्रह्मा बवतरा काल पाए शिव जो अवतरा काल पाए कर प्रकाशा सकल काल कािया तमास जवन काल जो गी शिव ब्रह्मा जो थियो जवन काल सब लोक स्वारा नमस्कार रहता है हमारा जवन काल सब जगत बनायो देव दैत चछन उपजायो आद अंत एकै अवतार सोई गुरु समझहु हमारा नमस्कार तिसहि को मारी सकल प्रजा जन आप स्वारी सेवकन को सेव गुण सुख दियो सतरन को पलमो उदकीयो कट कट के अंतर के जानत भले भरे की वीर पहचानत जीते ते केउंचर असथूला सब पा कृपा दृष्ट कर होला संतान दुख पाए ते दुखी सुख पाए साधन के सोखी एक एक की पीर पहचानना एकर कर के परवर की जानना कर -कर पर जब भोगत कर के करा कर तारया प्रजा तरत तब देहीय पारा जब आकर करत हो कबहु तुम मैं मिलत देही तर सब हो जीते बदन सृष्टि सब तारया पापनी बूजू चारय ਤਮਸਭੀ ਤੇ ਰਹਤ ਤਨ ਰਾਮ ਜਾਨਤ ਬੇਦ ਭੇਦ ਅਰ ਆਲਮ ਨਰਨ ਕਾਰਨ ਦਰਪ ਕਾਰਨ ਲੰਬ ਆਦਾ ਨੀਲ ਨਾਦ ਸਾੰਬ ਤਾਕਾ ਮੂਡ ਚਰਦ ਭੇਦਾ ਜਾਗੋ ਭੇਵ ਨਾ ਪਾਵਤ ਬੇਦਾ ਤਾਕੋ ਕਿਰਪਾ ਹਨ ਹਨੂਮਾਨ ਤਮਹਾ ਮੂਡ ਕਸ਼ਪੇਦ ਨਾ ਜਾਨਤ ਮਹਾਦੇਵ ਕੋ ਕਹਿਤ ਸਦਾ ਸਨਰਨ ਕਰ ਕਾ ਚੀਨਤ ਨਾ ਪੇਵ ਆਪ ਆਪਨੇ ਬਧ ਹੈ ਜੀ ਤਿ ਵਰਨ ਤਪੇ ਨ ਪੇਨ ਤੋ ਹੇਤੇਤੀ तमरा लखाना जाय पसारा कह विद सजा प्रथम संसार एक रूप अदुप स्वरूप पारंक पौरव नहीं भूपा अड़ज जे जरे जे सेति जे किनी उतपूज खान बहर रच दीनी कहूं फूजरा जहावे बैठा कहूं सिमट पे संगरी कैटा सगरी श्रेष्ठ दिखाई चंपव आद जुगाद स्वरूप स्याम भाव अबर छा मेरी तम क्रो सि कुबार असक संगरो ਦੁਸ਼ਟ ਜਿਤੇ ਉਟ ਬਤੋਤ ਪਾਤਾ ਸਕਲ ਮਲੇਸ਼ ਕਰੋ ਰਨ ਘਾਤਾ ਜੀ ਅਸੀ ਤੂ ਜਿਤਾ ਵਸਰ ਨੀ ਪਰੇ ਤਨ ਕੇ ਦੁਸ਼ਟ ਦਗਤ ਹਵੈ ਮਰੇ ਪੁਰਖ ਜਾਵਨ ਪਾਗ ਪਰੇ ਤਿਆਰੇ ਤਨ ਕੇ ਤਮ ਸੰਕਟ ਸਭ ਉਡਾਰੇ ਜੋ ਕਲ ਕੋ ਇਕ ਬਾਰ ਤਿਆ ਹੈ ਤਾਂ ਕੇ ਕਾਲ ਨਿਕਟ ਨਿਆ ਹੈ ਰਚਾ ਹੋਏ ਤਾਹੇ ਸਭ ਕਾਲਾ ਦੁਸ਼ਟ ਅਰਿਸ਼ਟ ਟਰੈ ਤਦ ਕਾਲਾ ਕਰਪਾ ਦ੍ਰਿਸ਼ਟ ਤਨ ਜਾਹ ਨਿਹਰੇ ਹੋ ਤਾਂ ਕੇ ਤਾਪ ਤਨਕ ਮੋਹਰੇ ਹੋ ਕੁਰੇਤ ਸੇ ਤੇ ਕਰਮੋ ਸਭ ਹੋਈ ਦੁਸ਼ਟੀ ਚਾ ਵਸਾਇ ਸਕੇ ਨ ਕੋਈ ਇੱਕ ਬਾਰ ਜਨਤ ਮੈ ਸਬਾਰ ਆਕਾਲ 파ਸਤੇ ਤਾਹੇ ਉਬਾਰਾ ਜਨਰ ਨਾਮ ਤੇ ਹਰੋ ਕਹਾ ਤਰਤ ਦੁਸ਼ਟ ਦੋਗਤ ਰਹਾ ਖੜਗ ਕੀਤ ਮੈਂ ਸਰਨ ਤੇ ਹਰੀ ਆਪ ਹਾਥ ਦੇ ਲਹੁ ਉਬਾਰੀ ਸਰਬ ਧਰਮ ਹੋ ਸਹਾਈ ਦੁਸ਼ਟ ਦੋਗਤਿ ਦੇਹੁ ਬਚਾਈ ਖੜਗ ਕੀਤ ਮੈਂ ਸਰਨ ਤੇ ਹਰੀ ਆਪ ਹਾਥ ਦੇ ਲਹੁ ਉਬਾਰੀ सर्वधर्म हो सहाय दुष्ट दो तिल हो बचाई कब्यो बाच बेंती चौपी हमरी करो हाथ दर्चा पूरन होए चेत की इच्छा तव चरना न मन रहे हमारा अपना जान करो प्रतपारा हमरे दुष्ट सब तुम काव हो आप हाथ दे मुहे बचाव हो सुखी बस है मोर परिवारा सेवक सिख सब करतारा ਮੋਰ ਅਚਾਨੇ ਜਿ ਕਰਦਾ ਘਰੀਐ ਸਬਰਨ ਕੋ ਆਜ ਸੰਗ ਰਿਐ ਪੂਰਨ ਹੋਏ ਹਮਾਰੀ ਆਸਾ ਤੁਰ ਪੈਨ ਕੀ ਰਹਾ ਪਿਆਸ ਤਮੈ ਛਾੜ ਕੋਈ ਅਵਰ ਨਾ ਧਿਆਉ ਜੋਬਰ ਚਾਹਉ ਸੋ ਤੁਮਤੇ ਪਾਉ ਸੇਵਕ ਸੇਖ ਹਮਾਰੇ ਤਾਰਿ ਹੈ ਚੁੰਚੁਨ ਸਤਰ ਹਮਾਰੇ ਮਾਰੀ ਹੈ ਆਪ ਹਾਥ ਦੇ ਮੁਝਿ ਅਵਰੀਐ ਮਰਨ ਕਾਲ ਕਾ ਤਰਾਸ ਨਿਵਰੀਐ ਉਜੋ ਸਦਾ ਹਮਾਰੇ ਬੱਚਾ ਸ੍ਰੀ ਅਸਤਉਜ ਜੋ ਕਰ ਹੋ ਰਚਾ ਰਾਖਲੇ ਹੋ ਮਹਾਰਕਨ ਹਰੇ ਸਾਇਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤਮਹੋ ਪਰੇ ਚਤਰ ਦਸਕੰਤਾ ਕਾਲ ਪਾਇ ਬ੍ਰਹਮਾ ਬਵਤਰਾ ਕਾਲ ਪਾਇ ਸਵਜੂ ਅਵਤਰਾ ਕਾਲ ਪਾਇ ਕਰਬੇ ਸੰ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾ ਜਵਨ ਕਾਲ ਜੋਗੀ ਸਵ ਕੀਓ ਬੇਦਰਾਇ ਬ੍ਰਹਮਾ ਜੋਤੀਯ जवन काल सब लोक स्वारा नमस्कार रहत है हमारा जवन काल सब जगत बनायो देव दैत चछन उपजायो आद अंत एकै अवतार सु गुरु समझो हमारा नमस्कार तिसहि को हमारी सकल प्रजा जिन आप स्वारी सेवकन को सेव गुण सुख दियो सतरन को पलमो उदकीयो कट कट के अंतर के जानत भले भरे के वीर पहचानत ਜੀਤੀ ਤੇ ਕੋ ਉਂਚਰ ਅਸਤੂਲਾ ਸਭ ਪਾਲ ਕਿਰਪਾ ਦ੍ਰਿਸ਼ਟ ਕਰ ਹੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੋਖੀ ਏਕ ਏਕ ਕੀ ਪੀਰ ਪਛਾਨਣਾ ਕਰ ਕਰਕੇ ਪਰਵਰਕੀ ਜਾਨਣਾ ਜਬ ਭਗਤ ਕਰਕੇ ਕਰਾ ਕਰ ਤਾਰਾ ਪ੍ਰਜਾ ਤਰ ਤ ਤਬ ਦੇਹੀਯ ਪਾਰਾ ਜਬ ਆਕਰ ਕਰਤ ਹੋ ਕਬ ਹੂ ਤਮ ਮੈ ਮਿਲਤ ਦੇਹ ਤਰ ਸਭ ਹੋ ਜੀਤੇ ਬਦਨਾ ਸ੍ਰੇਸ਼ਟ ਸਭ ਉਤਾਰੇ ਆ ਪਾਪਨੀ ਬੂਜੂ ਚਾਰੇ ਤਮਸਭੀ ਤੇ ਰਹਤ ਤਨਰਾਲਮ ਜਾਨਤ ਬੇਦ ਭੇਦ ਅਰ ਆਲਮ ਨਰਨ ਕਾਰਨ ਦਰਬ ਕਾਰਨ ਲੰਬ ਆਦ ਨੀਲ ਨਾਦ ਸਾੰਬ ਤਾਕਾ ਮੂਡ ਉਚਰਤ ਭੇਦਾ ਜਾਗੋ ਭੇਵ ਨ ਪਾਵਤ ਬੇਦਾ ਤਾਕੋ ਕਿਰਪਾ ਹਨ ਹਨੂਮਾਨ ਤਮਹਾ ਮੂਡ ਕਸ਼ਪੇਦ ਨਾ ਜਾਨਤ ਮਹਾਦੇਵ ਕੋ ਕਹਿਤ ਸਦਾ ਸਨਰਨ ਕਰ ਕ ਚੀਨਤ ਨ ਪੇਵ ਆਪ ਆਪਨੇ ਬੁਦੇ ਹੈ ਜੀ ਤਿਬਰ ਨ ਤਪੇ ਨ ਪੇਨ ਤੋ ਹਤੇਤੀ तमरा लखा ना जाय पसारा कह विद सजा प्रथम संसार एक रूप अदुप स्वरूप आरंक पौरव नहीं भूपा अण्डज जरे जे सेति जकिनी उत्पन्न खान बहर रच दीनी कहूं फूजरा जहावे बैठा कहूं सिमट पे संगरी कैटा सगरी श्रेष्ठ दिखाई चंपव आद जुगाद स्वरूप सियम भाव अबर छा मेरी तम क्रो सिकु बार असक संगरो ਦੁਸ਼ਟੀ ਜਿਤੇ ਉਟਵਤ ਉਤਪਾਤਾ ਸਕਲ ਮਲੇਸ਼ ਕਰੋ ਰਨ ਘਾਤਾ ਜੀ ਅਸੀ ਤੂ ਜਿਤ ਅਵਸਰ ਨੀ ਪਰੇ ਤਨ ਕੇ ਦੁਸ਼ਟ ਦਗਤ ਹਵੈ ਮਰੇ ਪੁਰਖ ਜਾਵਨ ਪਗ ਪਰੇ ਤਿਆਰੇ ਤਨ ਕੇ ਤਮ ਸੰਕਟ ਸਭ ਉਡਾਰੇ ਜੋ ਕਲ ਕੋ ਇਕ ਬਾਰ ਤਿਆ ਹੈ ਤਾ ਕੇ ਕਾਲ ਨਿਕਟ ਨਿਆ ਹੈ ਰਚਾ ਹੋਏ ਤਾਹੇ ਸਭ ਕਾਲਾ ਦੁਸ਼ਟ ਅਰਿਸ਼ਟ ਟਰੈਂਤ ਦ ਕਾਲਾ ਕਰਪਾ ਦ੍ਰਿਸ਼ਟ ਤਨ ਜਾਹਨ ਹਰਿ ਹੋ ਤਾ ਕੇ ਤਾਪ ਤਨਕ ਮਹਰਿ ਹੋ करत से द करमो सब हुई दृष्टि चावस्या सकै न कोई एक बार जंत में सब काल फास्ते ताहे बारा जनर नाम तिहारो कहा तरत दुष्ट दोगत रहा खड्ग केत में शरण तिहारी आप हाथ दे ले हो बारी चरब धर्म हो सहाई दुष्ट दोगते ले हो बचाई खड्ग केत में शरण तिहारी आप हाथ दे ले हो बारी ਸਰਬ ਰਤਨ ਮਹੋ ਸਹਾਈ ਦੁਸ਼ਟ ਦੋਤਿਲ ਹੋ ਬਚਾਈ ਵਾਹਿਰੂ ਜੀ ਕਾ ਖਾਲਸਾ ਵਾਹਿਰੂ ਜੀ ਕੀ ਫਤਿਹ